2027 ਦੀਆਂ ਚੋਣਾਂ ਦਾ ਪਿੜ ਸੱਜ ਚੁੱਕਿਆ ਤੇ ਅੱਜ ਗੱਲ ਕਰਾਂਗੇ ਅਜਿਹੀ ਸਿਆਸੀ ਧਿਰ ਦੀ ਜੋ ਫਿਲਹਾਲ ਪੰਜਾਬ 'ਚ ਆਪਣੀ ਸਿਆਸੀ ਜ਼ਮੀਨ ਤਲਾਸ਼ ਰਹੀ ਹੈ, ਪਰ ਇਸੇ ਦੇ ਨਾਲ ਉਸਨੇ ਸਟੈਪ ਬਾਈ ਸਟੈਪ ਚੱਲਦਿਆਂ 2027 ਦੇ ਕਿਲੇ ਨੂੰ ਫਤਿਹ ਕਰਨ ਦੀ ਰਣਨੀਤੀ ਵੀ ਤਿਆਰ ਕਰ ਲਈ ਹੈ। ਜਿੱਥੇ ਦੂਸਰੀਆਂ ਧਿਰਾਂ ਲਗਾਤਾਰ ਪੰਜਾਬ ਦੇ ਵਿੱਚ ਆਪਣੀ ਆਪਣੀ ਰਣਨੀਤੀ ਬਣਾ ਰਹੀਆਂ ਨੇ, ਸਿਆਸੀ ਪਿੜ ਤਿਆਰ ਕਰ ਰਹੀਆਂ ਨੇ, ਉੱਥੇ ਇਹ ਧਿਰ ਹੌਲੇ-ਹੌਲੇ ਸਾਰਿਆਂ ਦੀ ਰਣਨੀਤੀ ਨੂੰ ਸਮਝ ਵੀ ਰਹੀ ਹੈ ਤੇ ਆਪਣੀ ਚਾਲ ਚੁੱਪ ਚਪੀਤੇ ਸ਼ਤਰੰਜ ਦੇ ਵਿੱਚ ਚੱਲਦੀ ਨਜ਼ਰ ਆ ਰਹੀ ਹੈ। ਗੱਲ ਕਰ ਰਹੇ ਹਾਂ ਭਾਜਪਾ ਦੀ। ਭਾਜਪਾ 2027 ਦੇ ਵਿੱਚ ਪੰਜਾਬ 'ਚ ਸਰਕਾਰ ਬਣਾਉਣ ਜਾ ਰਹੀ ਹੈ। ਜੀ ਹਾਂ, ਭਾਜਪਾ ਦੇ ਵੱਲੋਂ ਅਜਿਹੀ ਰਣਨੀਤੀ ਕਰ ਲਈ ਗਈ ਹੈ ਕਿ ਜੇਕਰ ਉਹ ਦਾਅ ਸਹੀ ਖੇਡਿਆ ਗਿਆ ਤੇ ਸ਼ਾਇਦ ਤੇ ਮਾਤ ਹੋਵੇਗੀ ਤੇ 2027 ਦੇ ਵਿੱਚ ਭਾਜਪਾ ਦੀ ਸਰਕਾਰ ਹੋਵੇਗੀ। ਸਿੱਖ ਚਿਹਰੇ ਲੱਭਣੇ ਸ਼ੁਰੂ ਕਰ ਦਿੱਤੇ ਗਏ ਨੇ, ਕਿਉਂਕਿ ਇਹ ਭਾਂਫ ਲਿਆ ਗਿਆ ਹੈ ਜਿੱਥੇ ਪੰਜਾਬ ਦੀ ਸਿਆਸਤ ਦੇ ਵਿੱਚ ਆਪਣੀ ਪੈਠ ਜਮਾਉਣੀ ਜ਼ਰੂਰੀ ਹੈ, ਉੱਥੇ ਹੀ ਪੰਜਾਬ ਦੀਆਂ ਪੰਥਕ ਸਭਾਵਾਂ ਦੇ ਵਿੱਚ ਵੀ ਆਪਣੀ ਅਹਿਮੀਅਤ ਨੂੰ ਵਧਾਉਣ ਦੀ ਜ਼ਰੂਰਤ ਹੈ। ਤਾਂ ਪੰਜਾਬ ਦੇ ਵਿੱਚ ਕਿਹੜੀ ਰਣਨੀਤੀ ਦੇ ਨਾਲ ਭਾਜਪਾ ਚੱਲ ਰਹੀ ਹੈ, ਪੰਜਾਬ ਦੇ ਵਿੱਚ ਭਾਜਪਾ ਕਿਹੜੇ ਵੱਡੇ ਆਗੂ ਦੇ ਉੱਤੇ ਮੁੱਖ ਮੰਤਰੀ ਦਾ ਦਾਅ ਖੇਡਣ ਜਾ ਰਹੀ ਹੈ, ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ। ਪੰਜਾਬ 'ਚ ਭਾਜਪਾ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਹੀ ਹੈ। ਚੋਣਾਂ ਨੂੰ ਮਹਿਜ਼ ਇੱਕ ਸਾਲ ਤੋਂ ਵੀ ਘੱਟ ਦਾ ਸਮਾਂ ਹੈ। ਭਾਜਪਾ ਨੇ ਆਪਣਾ ਮਾਸਟਰ ਸਟ੍ਰੋਕ ਖੇਡਣ ਦੀ ਤਿਆਰੀ ਕਰ ਲਈ ਹੈ। ਅਜਿਹਾ ਮਾਸਟਰ ਸਟ੍ਰੋਕ ਜਿਸ ਦੇ ਨਾਲ ਭਾਜਪਾ ਪੰਜਾਬ 'ਚ ਆਪਣੀਆਂ ਸਾਰੀਆਂ ਸਿਆਸੀ ਧਿਰਾਂ, ਭਾਵੇਂ ਉਹ ਮੌਜੂਦਾ ਧਿਰ aam aadmi party ਹੋਵੇ, ਕਿਸੇ ਸਮੇਂ ਭਾਈਵਾਲ ਰਹੀ ਸ਼੍ਰੋਮਣੀ akali dal ਬਾਦਲ, ਸ਼੍ਰੋਮਣੀ akali dal ਪੁਨਰ ਸੁਰਜੀਤ, ਭਾਵੇਂ ਉਹ ਕਾਂਗਰਸ ਹੋਵੇ, ਸਾਰਿਆਂ ਨੂੰ ਚਿੱਤ ਕਰ ਦੇਵੇਗਾ। ਭਾਜਪਾ ਪੰਜਾਬ 'ਚ ਵੱਡੇ ਪੱਧਰ ਤੇ ਫੇਰਬਦਲ ਕਰਨ ਦੀ ਤਿਆਰੀ 'ਚ ਹੈ, ਜਿਸ ਨਾਲ ਸਾਰੀਆਂ ਪਾਰਟੀਆਂ ਨੂੰ ਖੋਰਾ ਲੱਗੇਗਾ, ਜਿਸ ਦੀ ਸ਼ੁਰੂਆਤ ਭਾਜਪਾ ਵੱਲੋਂ ਹਾਲ ਹੀ 'ਚ ਪਾਰਟੀ 'ਚ ਸ਼ਾਮਲ ਕੀਤੇ ਗਏ ਚਰਨਜੀਤ ਬਰਾੜ, ਸਾਬਕਾ OSD Sukhbir Badal, Onkar Singh Sidhu, ਸਾਬਕਾ OSD ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕਿਸੇ ਸਮੇਂ ਕਾਂਗਰਸ ਦੇ ਸਿਰਕੱਢ ਆਗੂ ਰਹੇ ਜਗਮੀਤ ਸਿੰਘ ਬਰਾੜ ਤੇ ਉਹਨਾਂ ਦੇ ਭਰਾ ਸਾਬਕਾ ਵਿਧਾਇਕ ਰਿਪਜੀਤ ਬਰਾੜ ਨਾਲ ਕੀਤੀ ਹੈ। ਪੰਜਾਬ 'ਚ ਭਾਜਪਾ ਦੀ ਰਣਨੀਤੀ। ਹੁਣ ਗੱਲ ਪੰਜਾਬ 'ਚ ਭਾਜਪਾ ਦੀ ਰਣਨੀਤੀ ਦੀ ਕਰੀਏ ਤਾਂ ਭਾਜਪਾ ਵੱਲੋਂ ਪੰਜਾਬ 'ਚ ਇਕੱਲਿਆਂ ਚੋਣਾਂ ਲੜਨ ਦਾ ਇਰਾਦਾ, ਜਿਸ ਲਈ ਭਾਜਪਾ ਵੱਲੋਂ ਬੀਤੇ ਲੰਮੇ ਸਮੇਂ ਤੋਂ ਪੰਜਾਬ 'ਚ ਆਪਣਾ ਸਿਆਸੀ ਬੂਟਾ ਤਿਆਰ ਕੀਤਾ ਜਾ ਰਿਹਾ, ਜਿਸ ਨੂੰ ਹੁਣ ਭਾਜਪਾ ਵੱਲੋਂ ਬੂਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਜਪਾ ਵੱਲੋਂ ਲਗਾਤਾਰ ਸਮੇਂ-ਸਮੇਂ ਤੇ ਪੰਜਾਬ 'ਚ ਚੋਣ ਰੈਲੀਆਂ, ਨੁੱਕੜ ਮੀਟਿੰਗਾਂ ਸਣੇ ਕਈ ਅਜਿਹੇ ਸਮਾਗਮ ਕੀਤੇ ਜਾ ਰਹੇ ਨੇ, ਜਿਸ ਨਾਲ ਜ਼ਿਆਦਾ ਤੋਂ ਜ਼ਿਆਦਾ ਪੰਜਾਬ ਵਾਸੀਆਂ ਨੂੰ ਲਾਮਬੱਧ ਕੀਤਾ ਜਾ ਸਕੇ। ਇੰਨਾ ਹੀ ਨਹੀਂ, 2022 ਦੀਆਂ ਇਕੱਲਿਆਂ ਚੋਣ ਲੜਨ ਤੋਂ ਬਾਅਦ ਹੀ ਭਾਜਪਾ ਵੱਲੋਂ ਸਿਆਸੀ ਪਿੜ ਮਜ਼ਬੂਤ ਕਰਨੀ, ਅਨੇਕਾਂ ਅਜਿਹੇ ਲੀਡਰ ਜੋ ਪੰਜਾਬ ਸਿਆਸਤ ਦੀ ਕਰੀਮ ਕਹੇ ਜਾ ਸਕਦੇ ਨੇ, ਉਹਨਾਂ ਨੂੰ ਆਪਣੇ ਨਾਲ ਜੋੜਨਾ, ਜਿਨ੍ਹਾਂ ਵਿੱਚੋਂ ਜ਼ਿਆਦਾ ਕਾਂਗਰਸ ਤੇ ਬਹੁਤੇ ਲੀਡਰ ਸ਼੍ਰੋਮਣੀ akali dal ਨੂੰ ਅਲਵਿਦਾ ਆਖ ਕੇ ਭਾਜਪਾ 'ਚ ਸ਼ਾਮਲ ਹੋਏ ਸਨ।
ਜਿਨ੍ਹਾਂ ਵਿੱਚ ਸਭ ਤੋਂ ਵੱਡੇ ਚਿਹਰੇ ਸਾਬਕਾ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ, ਜਾਖੜ ਤੋਂ ਇਲਾਵਾ ਸ਼੍ਰੋਮਣੀ akali dal ਦੇ ਦਿੱਲੀ 'ਚ ਮੌਜੂਦਾ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ, ਸਾਬਕਾ OSD Sukhbir Badal, Parminder Singh Brar ਦਾ ਨਾਮ ਸ਼ਾਮਲ ਹੈ। ਭਾਜਪਾ ਪੰਜਾਬ ਵਿੱਚ ਸ਼ਾਮਲ ਹੋਈ ਵੱਖੋ-ਵੱਖ ਪਾਰਟੀਆਂ ਦੀ ਲੀਡਰਸ਼ਿਪ। ਪੰਜਾਬ 'ਚ ਭਾਜਪਾ ਦੀਆਂ ਤਿੰਨ ਮੁੱਖ ਵਿਰੋਧੀ ਧਿਰਾਂ, ਜਿਨ੍ਹਾਂ ਦੇ ਕਈ ਵੱਡੇ ਆਗੂ ਆਪਣੀ ਆਪਣੀ ਪਾਰਟੀ ਨੂੰ ਅਲਵਿਦਾ ਆਖ ਭਾਜਪਾ 'ਚ ਸ਼ਮੂਲੀਅਤ ਕਰ ਚੁੱਕੇ ਨੇ। ਇਹਨਾਂ ਸਾਰੇ ਲੀਡਰ ਨਾਲ ਭਾਜਪਾ ਨੇ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਮਾਲਵਾ ਦੇ 11 ਵਿਧਾਨ ਸਭਾ ਹਲਕਿਆਂ, ਜਿਨ੍ਹਾਂ ਵਿੱਚ ਪਟਿਆਲਾ, ਕੋਟਕਪੂਰਾ, ਅਬੋਹਰ, ਬਠਿੰਡਾ ਸ਼ਹਿਰੀ, ਬਰਨਾਲਾ, ਲੁਧਿਆਣਾ, ਮਲੋਟ, ਮੋਗਾ, ਪਾਇਲ ਅਤੇ ਖਰੜ, ਇਸੇ ਤਰ੍ਹਾਂ ਦੁਆਬਾ ਦੇ ਦੋ ਵਿਧਾਨ ਸਭਾ ਹਲਕਿਆਂ ਵਿੱਚੋਂ ਸ਼ਾਮ 84 ਅਤੇ ਜਲੰਧਰ ਵੈਸਟ ਸਣੇ ਮਾਝੇ ਦੇ ਤਿੰਨ ਵਿਧਾਨ ਸਭਾ ਹਲਕੇ, ਜਿਨ੍ਹਾਂ 'ਚ ਕਾਦੀਆਂ, ਅਜਨਾਲਾ, ਅੰਮ੍ਰਿਤਸਰ ਉੱਤਰੀ ਉੱਤੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਇਸੇ ਤਰ੍ਹਾਂ ਜੇ ਲੋਕ ਸਭਾ ਹਲਕਿਆਂ ਦੀ ਗੱਲ ਕਰੀਏ ਤਾਂ ਭਾਜਪਾ ਵੱਲੋਂ ਪੰਜਾਬ ਦੇ 13 ਲੋਕ ਸਭਾ ਹਲਕਿਆਂ ਵਿੱਚੋਂ 4 ਲੋਕ ਸਭਾ ਹਲਕੇ, ਜਿਵੇਂ ਕਿ ਲੋਕ ਸਭਾ ਹਲਕਾ ਪਟਿਆਲਾ, ਲੋਕ ਸਭਾ ਹਲਕਾ ਲੁਧਿਆਣਾ, ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਸਣੇ ਲੋਕ ਸਭਾ ਹਲਕਾ ਜਲੰਧਰ ਤੋਂ ਸਾਬਕਾ ਸਾਂਸਦ ਆਪਣੇ ਨਾਲ ਜੋੜ ਕੇ, ਜਿਸ ਤਹਿਤ ਭਾਜਪਾ ਵੱਲੋਂ ਸਿੱਧੇ ਤੌਰ ਤੇ 36 ਵਿਧਾਨ ਸਭਾ ਹਲਕਿਆਂ ਤੇ ਆਪਣੀ ਪਕੜ ਬਣਾਈ ਗਈ ਹੈ। ਭਾਜਪਾ 'ਚ ਸ਼ਾਮਲ ਹੋਈ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ। ਪਟਿਆਲਾ ਤੋਂ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ, ਅਬੋਹਰ ਤੋਂ ਕਾਂਗਰਸ ਦੇ ਸੂਬਾ ਪ੍ਰਧਾਨ ਸੀਨੀਅਰ ਲੀਡਰ ਸੁਨੀਲ ਜਾਖੜ, ਬਠਿੰਡਾ ਤੋਂ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ, ਫਿਰੋਜ਼ਪੁਰ ਤੋਂ ਸਾਬਕਾ NRI ਮਾਮਲਿਆਂ ਦੇ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ, ਪਟਿਆਲਾ ਤੋਂ ਸਾਬਕਾ ਸਾਂਸਦ ਮਹਾਰਾਣੀ ਪਰਨੀਤ ਕੌਰ, ਕਾਦੀਆਂ ਤੋਂ ਫਤਿਹਜੰਗ ਸਿੰਘ ਬਾਜਵਾ, ਅਬੋਹਰ ਤੋਂ ਮੌਜੂਦਾ ਵਿਧਾਇਕ ਸੰਦੀਪ ਜਾਖੜ, ਬਰਨਾਲਾ ਤੋਂ ਕੇਵਲ ਸਿੰਘ ਢਿੱਲੋਂ, ਲੁਧਿਆਣਾ ਤੋਂ ਸਾਬਕਾ ਸਾਂਸਦ ਅਮਰੀਕ ਸਿੰਘ ਆਲੀਵਾਲ, ਮਲੋਟ ਤੋਂ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਅਜਾਇਬ ਸਿੰਘ ਭੱਟੀ, ਲੁਧਿਆਣਾ ਤੋਂ ਸਾਬਕਾ ਸਾਂਸਦ ਰਵਨੀਤ ਸਿੰਘ ਬਿੱਟੂ ਅਤੇ ਮੋਗਾ ਤੋਂ ਸਾਬਕਾ ਵਿਧਾਇਕ ਹਰਜੋਤ ਕਮਲ ਸਿੰਘ ਸਣੇ ਕਈ ਮਾਲਵਾ ਅਤੇ ਦੁਆਬੇ ਮਾਝੇ ਦੇ ਕਾਂਗਰਸੀ ਲੀਡਰ, ਜਿਨ੍ਹਾਂ ਨੇ ਭਾਜਪਾ 'ਚ ਸ਼ਮੂਲੀਅਤ ਕੀਤੀ ਹੈ। ਭਾਜਪਾ 'ਚ ਸ਼ਾਮਲ ਹੋਈ ਸ਼੍ਰੋਮਣੀ akali dal ਦੀ ਸੀਨੀਅਰ ਲੀਡਰਸ਼ਿਪ। ਅਜਨਾਲਾ ਤੋਂ ਸਾਬਕਾ ਵਿਧਾਇਕ ਅਮਰਪਾਲ ਸਿੰਘ ਅਜਨਾਲਾ, ਪਾਇਲ ਤੋਂ ਸਾਬਕਾ ਵਿਧਾਨ ਸਭਾ ਸਪੀਕਰ ਚਰਨਜੀਤ ਸਿੰਘ ਅਟਵਾਲ, ਸਾਬਕਾ ਵਿਧਾਇਕ ਇੰਦਰ ਇਕਬਾਲ ਸਿੰਘ ਅਟਵਾਲ, ਸ਼ਾਮ 84 ਤੋਂ ਸਾਬਕਾ ਵਿਧਾਇਕ ਮਹਿੰਦਰ ਕੌਰ ਜੋਸ਼, ਸਾਬਕਾ OSD Sukhbir Badal, Parminder Singh Brar, ਸਾਬਕਾ OSD Sukhbir Badal Charanjit Brar, Delhi ਦੇ ਮੌਜੂਦਾ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ ਸਣੇ ਕਈ ਮਾਲਵਾ, ਦੁਆਬਾ ਅਤੇ ਮਾਝਾ ਦੇ ਸ਼੍ਰੋਮਣੀ akali dal ਦੇ ਲੀਡਰ, ਜਿਨ੍ਹਾਂ ਵੱਲੋਂ ਭਾਜਪਾ 'ਚ ਸ਼ਮੂਲੀਅਤ ਕੀਤੀ ਗਈ ਹੈ। ਭਾਜਪਾ 'ਚ ਸ਼ਾਮਲ ਹੋਏ ਮੌਜੂਦਾ ਸੱਤਾ ਧਿਰ aam aadmi party ਦੇ ਲੀਡਰ। ਜਲੰਧਰ ਵੈਸਟ ਤੋਂ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਬਕਾ ਸਾਂਸਦ ਹਰਿੰਦਰ ਸਿੰਘ ਖਾਲਸਾ, ਜਲੰਧਰ ਤੋਂ ਸਾਬਕਾ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਤੇ ਸਾਬਕਾ OSD ਮੁੱਖ ਮੰਤਰੀ ਭਗਵੰਤ ਮਾਨ ਓਂਕਾਰ ਸਿੰਘ ਸਿੱਧੂ ਨੇ। ਭਾਜਪਾ ਦੀ 69 ਵਿਧਾਨ ਸਭਾ ਹਲਕਿਆਂ ਵਾਲੇ ਮਾਲਵਾ 'ਚ ਪਕੜ ਮਜ਼ਬੂਤ।
ਪੰਜਾਬ 'ਚ 2022 ਵਿਧਾਨ ਸਭਾ ਚੋਣਾਂ ਤੋਂ ਬਾਅਦ ਹੋਈਆਂ 2024 ਲੋਕ ਸਭਾ ਚੋਣਾਂ ਅਤੇ ਜਿਮਨੀ ਚੋਣਾਂ 'ਚ ਭਾਜਪਾ ਵੱਲੋਂ ਭਾਵੇਂ ਇਕੱਲਿਆਂ ਚੋਣ ਲੜਦਿਆਂ ਜਿੱਤ ਤਾਂ ਨਹੀਂ ਦਰਜ ਕੀਤੀ ਗਈ, ਪਰ ਸੂਬੇ ਭਰ 'ਚ ਆਪਣਾ ਵੋਟ ਬੈਂਕ ਸ਼ਹਿਰੀ ਖੇਤਰ ਦੇ ਨਾਲ-ਨਾਲ ਪੇਂਡੂ ਖੇਤਰਾਂ 'ਚ ਵੀ ਵਧਾਇਆ। ਇਸੇ ਤਰ੍ਹਾਂ 2027 ਚੋਣਾਂ ਤੋਂ ਪਹਿਲਾਂ ਆਪਣੀ ਇਕੱਲਿਆਂ ਚੋਣ ਲੜਨ ਦੀ ਤਿਆਰੀ ਕਰਦਿਆਂ ਭਾਜਪਾ ਵੱਲੋਂ ਪਹਿਲੀ ਵਾਰ ਇਕੱਲਿਆਂ ਮਾਘੀ ਬਿੱਲੇ ਤੇ ਸਿਆਸੀ ਕਾਨਫਰੰਸ ਕੀਤੀ ਗਈ, ਜਿਸ ਵਿੱਚ ਭਾਜਪਾ ਸਫਲ ਵੀ ਹੋਈ ਤੇ ਭਾਜਪਾ ਦੀ ਇਸ ਕਾਨਫਰੰਸ ਨੇ ਪੰਜਾਬ ਦੇ ਸਿਆਸੀ ਹਲਕਿਆਂ 'ਚ ਇੱਕ ਚਰਚਾ ਛੇੜ ਦਿੱਤੀ। ਉੱਥੇ ਹੀ ਮਾਲਵਾ ਖੇਤਰ 'ਚ ਭਾਜਪਾ ਨੇ ਆਪਣੀ ਮਜ਼ਬੂਤੀ ਵੀ ਕਾਇਮ ਕੀਤੀ। ਇਸ ਰੈਲੀ ਦੇ ਨਾਲ ਭਾਜਪਾ ਨੂੰ ਪੇਂਡੂ ਖੇਤਰਾਂ 'ਚ ਆਪਣਾ ਸਮਰਥਨ ਆਧਾਰ ਵਧਾਉਣ ਦੀ ਉਮੀਦ ਵੀ ਮਿਲੀ। ਭਾਜਪਾ ਆਗੂਆਂ ਅਤੇ ਵਰਕਰਾਂ ਦਾ ਕਹਿਣਾ ਹੈ ਕਿ ਇਹ ਰੈਲੀ ਸਪਸ਼ਟ ਤੌਰ ਤੇ ਦਰਸਾਉਂਦੀ ਹੈ ਲੋਕ ਭਾਜਪਾ ਦੇ ਹੱਕ ਵਿੱਚ ਹਨ ਅਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਤੋਂ ਲਾਭ ਉਠਾਉਣਾ ਚਾਹੁੰਦੇ ਨੇ। ਪੰਜਾਬ ਆਉਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। 1 ਫਰਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਫੇਰੀ ਤੇ ਆਉਣਗੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਪਹੁੰਚਣਗੇ, ਜਿੱਥੇ ਉਹ ਸਤਿਗੁਰ ਰਵਿਦਾਸ ਜਯੰਤੀ ਮੌਕੇ ਡੇਰਾ ਸੱਚਖੰਡ ਬੱਲਾਂ ਵਿਖੇ ਨਤਮਸਤਕ ਹੋਣਗੇ। ਬਜਟ ਸੈਸ਼ਨ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਸ ਪੰਜਾਬ ਫੇਰੀ ਨੂੰ ਅਹਿਮ ਮੰਨਿਆ ਜਾ ਰਿਹਾ ਹੈ। ਉੱਥੇ ਇਸ ਫੇਰੀ ਨੂੰ ਰਾਜਨੀਤਿਕ ਅਤੇ ਧਾਰਮਿਕ ਦੋਵਾਂ ਪਹਿਲੂਆਂ ਨਾਲ ਦੇਖਿਆ ਜਾ ਰਿਹਾ ਹੈ, ਕਿਉਂਕਿ ਭਾਜਪਾ ਵੱਲੋਂ ਵਿਧਾਨ ਸਭਾ ਚੋਣਾਂ ਦੌਰਾਨ ਦੁਆਬਾ ਖੇਤਰ ਨੂੰ ਵੀ ਅਹਿਮ ਮੰਨ ਕੇ ਚੱਲਿਆ ਜਾ ਰਿਹਾ, ਜਿਸ ਦਾ ਸਿੱਧਾ ਕਾਰਨ ਦੁਆਬਾ 'ਚ ਐਸਸੀ ਵੋਟਾਂ ਦੀ ਵੱਧ ਦਰ ਅਤੇ ਦੁਆਬਾ ਖੇਤਰ ਨਾਲ ਵੱਡੇ ਪੱਧਰ ਤੇ ਜੁੜਿਆ ਹੋਇਆ NRI ਭਾਈਚਾਰਾ, ਜੋ ਕਿ ਸਿੱਧਾ ਸਿੱਧਾ ਪੰਜਾਬ ਵੋਟਾਂ ਦੌਰਾਨ ਆਪਣਾ ਇੱਕ ਅਹਿਮ ਰੋਲ ਅਦਾ ਕਰਦਾ ਹੈ। ਉੱਥੇ ਜੇ ਦੇਖਿਆ ਜਾਵੇ ਇਸ ਫੇਰੀ ਨੂੰ ਜੇ ਧਾਰਮਿਕ ਪਹਿਲੂ ਨਾਲ ਜੋੜਿਆ ਜਾਵੇ ਤਾਂ ਡੇਰਾ ਸੱਚਖੰਡ ਬੱਲਾਂ, ਜਿਸ ਦੀ ਪੰਜਾਬ ਸਣੇ ਹੋਰਨਾਂ ਸੂਬਿਆਂ 'ਚ ਵਸਦੇ ਐਸਸੀ ਭਾਈਚਾਰੇ ਵਿੱਚ ਅਹਿਮ ਮਾਨਤਾ ਮੰਨੀ ਜਾਂਦੀ ਹੈ, ਤਾਂ ਕਿਆਸਰਾਈਆਂ ਇਹ ਵੀ ਲਾਈਆਂ ਜਾ ਰਹੀਆਂ ਨੇ ਕਿ ਭਾਵੇਂ ਵੋਟਾਂ ਲਈ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਅਹਿਮ ਤੇ ਵੱਡਾ ਐਲਾਨ ਵੀ ਕਰ ਸਕਦੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਗਰੋਂ ਪੰਜਾਬ ਫੇਰੀ ਤੇ ਆਉਣਗੇ ਅਮਿਤ ਸ਼ਾਹ। ਭਾਜਪਾ ਵੱਲੋਂ ਮਾਘੀ ਕਾਨਫਰੰਸ ਦੀ ਸਫਲਤਾ ਤੋਂ ਬਾਅਦ ਪੰਜਾਬ 'ਚ ਮੋਗਾ 'ਚ ਵਿਸ਼ਾਲ ਕਾਨਫਰੰਸ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਤੇ ਭਾਜਪਾ ਦੇ ਚਾਣਕਿਆ ਕਹੇ ਜਾਂਦੇ ਅਮਿਤ ਸ਼ਾਹ ਸ਼ਿਰਕਤ ਕਰਨਗੇ। ਭਾਜਪਾ ਵੱਲੋਂ ਦਾਅਵਾ ਹੈ ਕਿ ਇਸ ਕਾਨਫਰੰਸ ਦੇ ਵਿੱਚ 1 ਲੱਖ ਤੱਕ ਦਾ ਇਕੱਠ ਕੀਤਾ ਜਾਵੇਗਾ। ਭਾਜਪਾ ਲਈ ਇਹ ਕਾਨਫਰੰਸ 2027 ਚੋਣਾਂ ਲਈ ਅਹਿਮ ਮੰਨੀ ਜਾ ਰਹੀ ਹੈ, ਜਾਂ ਕਹਿ ਲਓ ਭਾਜਪਾ ਅਮਿਤ ਸ਼ਾਹ ਉਹਨਾਂ ਦੀ ਫੇਰੀ ਪੰਜਾਬ ਵਿੱਚ 2027 ਦੀਆਂ ਚੋਣਾਂ ਦਾ ਮੁੱਢ ਬੰਨੇਗੀ। ਇਸ ਕਾਨਫਰੰਸ ਦੇ ਨਾਲ ਜਿੱਥੇ ਭਾਜਪਾ ਮਾਘੀ ਕਾਨਫਰੰਸ ਦੀ ਸਫਲਤਾ ਤੋਂ ਬਾਅਦ ਇੱਕ ਹੋਰ ਵੱਡੀ ਸਫਲ ਕਾਨਫਰੰਸ ਕਰੇਗੀ, ਉੱਥੇ ਹੀ ਭਾਜਪਾ ਦੀ ਇਸ ਕਾਨਫਰੰਸ ਵਿੱਚ ਪਹੁੰਚ ਰਹੇ ਭਾਜਪਾ ਦੇ ਚਾਣਕਿਆ ਕਹੇ ਜਾਂਦੇ ਅਮਿਤ ਸ਼ਾਹ ਪੰਜਾਬ ਦੇ ਲਈ ਕਈ ਵੱਡੇ ਅਤੇ ਅਹਿਮ ਐਲਾਨ ਵੀ ਕਰ ਸਕਦੇ ਨੇ, ਜਿਨ੍ਹਾਂ ਵਿੱਚ ਪੰਜਾਬ 'ਚ 2027 ਦੀਆਂ ਵਿਧਾਨ ਸਭਾ ਚੋਣਾਂ ਇਕੱਲਿਆਂ ਲੜਨਾ, ਭਾਜਪਾ ਸਰਕਾਰ ਬਣਨ ਤੇ ਪੰਜਾਬ 'ਚ 5 ਫਸਲਾਂ ਦੀ MSP ਰਾਹੀਂ ਖਰੀਦ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਸੁਧਾਰਨਾ ਅਤੇ ਕਾਇਮ ਰੱਖਣਾ, ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਵੀ ਅਹਿਮ ਐਲਾਨ ਕੀਤਾ ਜਾ ਸਕਦਾ ਹੈ। ਅਮਿਤ ਸ਼ਾਹ ਦੀ ਪੰਜਾਬ ਫੇਰੀ ਅਤੇ ਐਲਾਨਾਂ ਨੂੰ ਲੈ ਕੇ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਇਸ ਕਾਨਫਰੰਸ ਤੋਂ ਬਾਅਦ ਪੰਜਾਬ 'ਚ ਵੱਡੇ ਸਿਆਸੀ ਸਮੀਕਰਨ ਬਦਲਦੇ ਨਜ਼ਰ ਆਉਣਗੇ। ਸ਼੍ਰੋਮਣੀ akali dal, ਕਾਂਗਰਸ, ਸ਼੍ਰੋਮਣੀ akali dal ਪੁਨਰ ਸੁਰਜੀਤ ਦੇ ਕਈ ਵੱਡੇ ਲੀਡਰ ਭਾਜਪਾ ਦੀ ਸ਼ਮੂਲੀਅਤ ਕਰਨ ਲਈ ਕਤਾਰਾਂ 'ਚ ਖੜੇ ਨਜ਼ਰ ਆ ਸਕਦੇ ਨੇ।
ਪੰਜਾਬ 'ਚ ਸ਼੍ਰੋਮਣੀ akali dal ਨਾਲ ਭਾਈਵਾਲੀ ਨਹੀਂ ਕਰੇਗੀ ਭਾਜਪਾ। ਪੰਜਾਬ 'ਚ ਸ਼੍ਰੋਮਣੀ akali dal ਨਾਲ ਗੱਠਜੋੜ ਦੀਆਂ ਚੱਲ ਰਹੀਆਂ ਚਰਚਾਵਾਂ ਤੇ ਵੀ ਫਿਲਹਾਲ ਹੁਣ ਪੂਰਨ ਵਿਰਾਮ ਚਿੰਨ੍ਹ ਲੱਗਦਾ ਨਜ਼ਰ ਆ ਰਿਹਾ ਹੈ, ਜਿਸ ਦਾ ਇੱਕ ਕਾਰਨ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਜਿਸ ਕਦਰ ਪੁਰਾਣੀਆਂ ਰੀਤਾਂ ਅਨੁਸਾਰ ਪੰਜਾਬ 'ਚ ਸਿਰਫ ਸਿੱਖ ਲੀਡਰਾਂ ਨੂੰ ਹੀ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਦੇ ਚਿਹਰੇ ਵਜੋਂ ਐਲਾਨਿਆ ਜਾਂਦਾ ਰਿਹਾ, ਉਸੇ ਦੀ ਵੀ ਭਾਜਪਾ ਕੋਲ ਹੁਣ ਕਮੀ ਨਹੀਂ ਹੈ, ਕਿਉਂਕਿ ਭਾਜਪਾ 'ਚ ਸ਼ਾਮਲ ਹੋਣ ਵਾਲੇ ਬਹੁਗਿਣਤੀ ਲੀਡਰਾਂ ਦੇ ਵਿੱਚ ਸਭ ਤੋਂ ਵੱਧ ਸੰਖਿਆ ਸਿੱਖ ਸਿਆਸਤਦਾਨਾਂ ਦੀ ਦਿਖਾਈ ਜਾ ਰਹੀ ਹੈ, ਜਿਸ ਨਾਲ ਇਹ ਸਭ ਹੈ ਕਿ ਜਿੱਥੇ ਪਹਿਲਾਂ ਭਾਜਪਾ ਕੋਲ ਪੰਜਾਬ 'ਚ ਚੋਣਾਂ ਲੜਨ ਦੇ ਲਈ ਪੰਜਾਬ ਤੋਂ ਤਾਂ ਮਹਿਜ਼ ਇੱਕ ਦੋ ਜਾਂ ਬਾਹਰੋਂ ਲਿਆ ਕੇ ਪੰਜਾਬ ਦੇ ਵਿੱਚ ਚੋਣ ਲੜਨ ਲਈ ਸਿੱਖ ਲੀਡਰ ਤਾਂ ਹੁੰਦੇ ਸੀ, ਪਰ ਹੁਣ ਭਾਜਪਾ ਕੋਲ ਪੰਜਾਬ 'ਚ ਵੱਡੀ ਗਿਣਤੀ 'ਚ ਸਿੱਖ ਲੀਡਰ ਮੌਜੂਦ ਨੇ, ਜੋ ਚੋਣਾਂ ਲੜ ਵੀ ਸਕਦੇ ਨੇ, ਮੁੱਖ ਮੰਤਰੀ ਦੇ ਉਮੀਦਵਾਰ ਵੀ ਐਲਾਨੇ ਜਾ ਸਕਦੇ ਨੇ। ਕਾਂਗਰਸ ਦੇ ਚਰਨਜੀਤ ਚੰਨੀ ਹੋ ਸਕਦੇ ਨੇ ਭਾਜਪਾ ਦੇ ਮੁੱਖ ਮੰਤਰੀ। ਸਿਆਸੀ ਸੂਤਰਾਂ ਦੀ ਮੰਨੀਏ ਤਾਂ ਕਾਂਗਰਸ 'ਚ ਹਾਲ ਹੀ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਬਿਆਨ ਨੂੰ ਲੈ ਕੇ ਹੋਏ ਸਿਆਸੀ ਸੰਗਰਾਮ, ਫਿਰ ਹਾਈਕਮਾਨ ਨਾਲ ਹੋਈ ਮੀਟਿੰਗ 'ਚ ਮਿਲੀ ਘੁਰਕੀ ਤੋਂ ਬਾਅਦ ਚਰਨਜੀਤ ਚੰਨੀ ਫਿਲਹਾਲ ਸਾਇਲੈਂਟ ਮੋਡ 'ਚ ਨਜ਼ਰ ਆ ਰਹੇ ਨੇ। ਉੱਥੇ ਹੀ ਕਾਂਗਰਸ ਦੇ ਹੀ ਪੁਰਾਣਿਆਂ ਸਾਥੀਆਂ ਵੱਲੋਂ ਭਾਜਪਾ 'ਚ ਆਉਣ ਦੇ ਸੱਦੇ ਨੇ ਵੀ ਚਰਚਾ ਛੇੜ ਦਿੱਤੀ ਹੈ ਕਿ ਚੋਣਾਂ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਭਾਜਪਾ 'ਚ ਸ਼ਾਮਲ ਹੋ ਸਕਦੇ ਨੇ ਤੇ ਉਹਨਾਂ ਨੂੰ ਭਾਜਪਾ ਆਪਣਾ ਮੁੱਖ ਮੰਤਰੀ ਚਿਹਰਾ ਵੀ ਐਲਾਨ ਸਕਦੀ ਹੈ। ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਦੇ ਹੱਕ 'ਚ ਜੋ ਆਉਂਦਾ ਹੈ ਉਹ ਇਹ ਹੈ ਕਿ ਚਰਨਜੀਤ ਚੰਨੀ ਐਸਸੀ ਵਰਗ ਨਾਲ ਜੁੜੇ ਪੰਜਾਬ ਦੇ ਇੱਕ ਵੱਡੇ ਲੀਡਰ ਨੇ। ਉਹਨਾਂ ਦੀ ਪੰਜਾਬ ਦੇ ਦਲਿਤ ਵੋਟਰਾਂ ਤੇ ਚੰਗੀ ਪਕੜ ਹੈ, ਕਿਉਂਕਿ ਪੰਜਾਬ 'ਚ 30 ਤੋਂ 40% ਦਰਮਿਆਨ ਦਲਿਤ ਵੋਟਰ ਨੇ। ਦੂਜਾ ਇੱਕ ਇਹ ਵੀ ਕਾਰਨ ਮੰਨਿਆ ਜਾ ਰਿਹਾ ਹੈ ਕਿ ਚਰਨਜੀਤ ਚੰਨੀ ਇੱਕ ਸਿੱਖ ਚਿਹਰਾ ਵੀ ਨੇ, ਕਿਉਂਕਿ ਭਾਜਪਾ ਹੁਣ ਪੰਜਾਬ ਦੇ ਵਿੱਚ ਸਿੱਖ ਚਿਹਰੇ ਨੂੰ ਹੀ ਮੁੱਖ ਮੰਤਰੀ ਐਲਾਨ ਸਕਦੀ ਹੈ। ਪੰਜਾਬ 'ਚ ਭਾਜਪਾ ਦਾ ਹੋਵੇਗਾ ਸਿੱਖ ਮੁੱਖ ਮੰਤਰੀ। ਪੰਜਾਬ ਵਿੱਚ ਇਕੱਲਿਆਂ ਚੋਣ ਲੜਨ ਦਾ ਮਨ ਬਣਾ ਚੁੱਕੀ ਭਾਜਪਾ ਵੱਲੋਂ ਹੁਣ ਇਹ ਸਮਝ ਲਿਆ ਗਿਆ ਹੈ ਕਿ ਪੰਜਾਬ 'ਚ ਪੱਕੇ ਪੈਰੀ ਹੋਣ ਲਈ ਪੰਜਾਬ ਦੇ ਮੁੱਦਿਆਂ ਦੇ ਨਾਲ-ਨਾਲ ਪੰਥਕ ਸਫਾਂ ਵਿੱਚ ਵੀ ਆਪਣੀ ਅਹਿਮੀਅਤ ਨੂੰ ਵਧਾਉਣਾ ਪਵੇਗਾ, ਜਿਸ ਉੱਤੇ ਭਾਜਪਾ ਕੰਮ ਵੀ ਕਰਦੀ ਨਜ਼ਰ ਆ ਰਹੀ ਹੈ। ਭਾਜਪਾ 'ਚ ਸ਼ਾਮਿਲ ਹੋਣ ਵਾਲੇ ਬਹੁਤੇ ਲੀਡਰਾਂ ਦੀ ਗਿਣਤੀ ਸਿੱਖ ਲੀਡਰਾਂ ਵਿੱਚ ਹੋ ਰਹੀ ਹੈ, ਭਾਵੇਂ ਉਹ ਪਾਰਟੀ ਵਰਕਰ ਹੋਵੇ ਜਾਂ ਫਿਰ ਸੂਬੇ ਦਾ ਸਾਬਕਾ ਮੁੱਖ ਮੰਤਰੀ। ਉੱਥੇ ਹੀ ਪੰਜਾਬ ਵਿੱਚ ਭਾਜਪਾ ਦੇ ਹਰ ਸਮਾਗਮ 'ਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨ ਵਾਲੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਪੱਗ ਬੰਨ੍ਹ ਕੇ ਜਾਂ ਕਹਿ ਲਈਏ ਕਿ ਸਿੱਖੀ ਸਰੂਪ ਵਿੱਚ ਹੀ ਸ਼ਮੂਲੀਅਤ ਕਰਦੇ ਨੇ, ਜਿਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਭਾਜਪਾ ਹੌਲੇ-ਹੌਲੇ ਹੀ ਸਹੀ ਪਰ ਪੰਜਾਬ 'ਚ ਭਾਜਪਾ ਸਿੱਖ ਮੁੱਖ ਮੰਤਰੀ ਬਣਾਉਣ ਲਈ ਆਪਣਾ ਰਾਹ ਪੱਧਰਾ ਕਰ ਰਹੀ ਹੈ। 2027 'ਚ ਮੁੱਖ ਮੁਕਾਬਲੇ 'ਚ ਨਜ਼ਰ ਆਵੇਗੀ ਭਾਜਪਾ। ਖੈਰ, 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਫਿਲਹਾਲ ਕੁਝ ਮਹੀਨੇ ਹੀ ਬਾਕੀ ਨੇ, ਪਰ ਭਾਜਪਾ ਵੱਲੋਂ ਆਪਣੀਆਂ ਸਿਆਸਤ ਵਿੱਚ ਵਿਰੋਧੀ ਧਿਰਾਂ ਦਾ ਕਿਲ੍ਹਾ ਢੇਰੀ ਕਰਨ ਦੀ ਪੂਰੀ ਪੂਰੀ ਤਿਆਰੀ ਕਰ ਲਈ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਜੇਕਰ ਭਾਜਪਾ ਦੀ ਇਹ ਸਿਆਸੀ ਚਾਲ ਕਾਮਯਾਬ ਰਹਿ ਗਈ ਤਾਂ ਭਾਜਪਾ ਇੱਕ ਵੱਡੀ ਪਾਰਟੀ ਬਣ ਕੇ 2027 ਦੇ ਵਿੱਚ ਉੱਭਰੇਗੀ, ਪੰਜਾਬ ਵਿੱਚ ਆਪਣੀ ਸਰਕਾਰ ਵੀ ਬਣਾ ਲਵੇਗੀ, ਜਾਂ ਕਹਿ ਲਓ ਕਿ ਮੁੱਖ ਮੁਕਾਬਲਾ aam aadmi party ਤੇ ਭਾਜਪਾ ਦਰਮਿਆਨ ਦੇਖਣ ਨੂੰ ਮਿਲ ਸਕਦਾ ਹੈ। ਫੈਸਲਾ ਟੱਕਰ ਦਾ ਹੋਵੇਗਾ, ਜਿਸ ਨੂੰ ਲੈ ਕੇ ਕੋਈ ਵੀ ਆਪਣੀ ਇੱਕ ਪਾਸੜ ਰਾਏ ਨਹੀਂ ਦੇ ਸਕੇਗਾ।
ਤਾਂ ਦੇਖਣਾ ਹੁਣ ਇਹ ਹੋਵੇਗਾ ਕਿ ਹੁਣ ਭਾਜਪਾ ਮਾਘੀ ਮੇਲੇ ਨਾਲ ਸਫਲਤਾ ਤੇ ਚੰਗੀ ਸ਼ੁਰੂਆਤ ਨੂੰ ਚੋਣਾਂ ਤੱਕ ਕਿਸ ਤਰ੍ਹਾਂ ਬਰਕਰਾਰ ਰੱਖ ਸਕੇਗੀ, ਜਾਂ ਫਿਰ ਪੰਜਾਬ 'ਚ ਵਿਰੋਧ ਦਾ ਸਾਹਮਣਾ ਵੀ ਹੋਵੇਗਾ, ਕਿਉਂਕਿ ਪੰਜਾਬ 'ਚ ਲਗਾਤਾਰ ਭਾਜਪਾ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤਾਂ ਇੱਥੇ ਇੱਕ ਚੁਣੌਤੀ ਇਹ ਵੀ ਹੋ ਗਈ ਕਿ ਖੇਤੀ ਨੀਤੀਆਂ ਨੂੰ ਲੈ ਕੇ ਕਿਸਾਨਾਂ ਨੂੰ ਆਪਣੇ ਕਲਾਵੇ 'ਚ ਲੈਣਾ ਤੇ ਆਪਣੀ ਛਵੀ ਨੂੰ ਪੰਜਾਬ 'ਚ ਪਸਾਰਨ ਲਈ ਭਾਜਪਾ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਕਰ ਸਕਦੀ ਹੈ। ਖੈਰ, ਇਹਨਾਂ ਸਭ ਨੂੰ ਲੈ ਕੇ ਪੰਜਾਬ ਦੀ ਜਨਤਾ ਕੀ ਰਾਏ ਰੱਖਦੀ ਹੈ, ਉਹ ਤਾਂ ਭਾਜਪਾ ਨੂੰ ਪੰਜਾਬ ਦੀ ਸੱਤਾ ਤੇ ਕਾਬਜ ਦੇਖਣਾ ਚਾਹੁੰਦੀ ਹੈ ਜਾਂ ਨਹੀਂ, ਇਸ ਦਾ ਜਵਾਬ ਤਾਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਨਾਲ ਹੀ ਮਿਲੇਗਾ। ਤਾਂ ਬੀਜੇਪੀ ਦੇ ਵੱਲੋਂ ਬੜੀ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆਪਣੇ ਸਿਆਸੀ ਪੱਤੇ ਵਿਛਾ ਦਿੱਤੇ ਗਏ ਨੇ। ਇੱਕ ਇੱਕ ਕਰਕੇ ਪਾਰਟੀਆਂ ਨੂੰ ਕਮਜ਼ੋਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਵੱਡੇ ਆਗੂਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਖਾਸ ਤੌਰ ਤੇ ਭਾਜਪਾ ਸਿੱਖ ਚਿਹਰਿਆਂ ਨੂੰ ਆਪਣੇ ਨਾਲ ਜੋੜਦੀ ਨਜ਼ਰ ਆ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੰਜਾਬ ਆਉਣਾ, ਉਹਨਾਂ ਤੋਂ ਬਾਅਦ ਗ੍ਰਹਿ ਮੰਤਰੀ ਭਾਜਪਾ ਦੇ ਚਾਣਕਿਆ ਕਹੇ ਜਾਣ ਵਾਲੇ ਅਮਿਤ ਸ਼ਾਹ ਦਾ ਪੰਜਾਬ ਆਉਣਾ, ਅਹਿਮ ਐਲਾਨ ਕਰਨੇ, ਐਲਾਨਾਂ ਦੇ ਨਾਲ ਨਾਲ ਪੰਜਾਬ ਦੀ ਉਸ ਛੋਟੀ ਤੋਂ ਛੋਟੀ ਕੜੀ ਨੂੰ ਵਿਛਾਉਣਾ ਜੋ ਕਿ ਭਾਜਪਾ ਲਈ 2027 ਦੇ ਲਈ ਰਾਹ ਸੁਖਾਲਾ ਬਣਾ ਸਕਦੀ ਹੈ। ਇਸ ਖਬਰ ਦੇ ਜ਼ਰੀਏ ਤੁਹਾਨੂੰ ਸਮਝਾਇਆ ਕਿ ਕਿਵੇਂ ਭਾਜਪਾ ਪੰਜਾਬ ਦੇ ਵਿੱਚ ਆਪਣੀ ਸਿਆਸੀ ਪਿੜ ਨੂੰ ਹੌਲੀ-ਹੌਲੀ ਤਿਆਰ ਕਰ ਰਹੀ ਹੈ, ਦੂਜਿਆਂ ਨੂੰ ਕਮਜ਼ੋਰ ਤੇ ਖੁਦ ਨੂੰ ਮਜ਼ਬੂਤ ਕਰ ਰਹੀ ਹੈ। ਤੁਹਾਡੀ ਕੀ ਰਾਏ ਹੈ, ਸਾਂਝੀ ਜ਼ਰੂਰ ਕਰਿਓ। ਜੁੜੇ ਰਹੋ HamdardTV ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।